ਦਫ਼ਤਰ ਡਾਇਰੈਕਟੋਰੇਟ ਆਫ ਸਕੂਲ ਐਜੂਕੇਸ਼ਨ ਨੇ ਸਿੱਖਿਆ ਭਰਤੀ ਡਾਇਰੈਕਟਰ ਨੂੰ ਤਿੰਨ ਸੌ ਤਰਾਨਵੇਂ ਅਸਾਮੀਆਂ ਦਾ ਇਸ਼ਤਿਹਾਰ ਜਾਰੀ ਕਰਨ ਲਈ ਕਿਹਾ ਹੈ। ਇਹ ਅਸਾਮੀਆਂ ਕਿਹੜੀਆਂ ਹਨ ਤੇ ਇਹਨਾਂ ਵਿੱਚ ਕੌਣ ਅਪਲਾਈ ਕਰ ਸਕਦਾ ਹੈ, ਇਸ ਸੰਬੰਧੀ ਆਪਾਂ ਅੱਜ ਗੱਲਬਾਤ ਕਰਾਂਗੇ। ਜਿਹੜੇ ਮੇਰੇ ਸਾਥੀ ਅੱਜ ਚੈਨਲ ਤੇ ਨਵੇਂ ਆਏ ਨੇ ਤੇ ਉਹ ਜ਼ਰੂਰ ਇਹਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ, ਆਪਾਂ ਸ਼ੁਰੂ ਕਰਦੇ ਹਾਂ ਜੀ। ਡਾਇਰੈਕਟੋਰੇਟ ਨੇ ਕਿਹਾਗਾ ਸ- ਭਰਤੀ ਵਿਭਾਗ ਨੂੰ ਵੀ ਜਿਹੜੀ ਆਪਣੀ ਸਪੈਸ਼ਲ ਐਜੂਕੇਟਰ ਟੀਚਰਾਂ ਦੀ ਭਰਤੀ ਹੈ ਜਿਹੜੀ ਪ੍ਰਾਇਮਰੀ ਕੇਡਰ ਵਿੱਚ ਤਿੰਨ ਸੌ ਤਰਾਨਵੇਂ ਅਸਾਮੀਆਂ ਸਿੱਧੀ ਭਰਤੀ ਕੋਟੇ ਰਾਹੀਂ ਇਸ਼ਤਿਹਾਰ ਜਾਰੀ ਕਰਨ ਵਾਸਤੇ ਕਿਹਾ। ਇਹ ਸਿੱਧੀ ਭਰਤੀ ਕਿਹੜੀ ਹੁੰਦੀ ਹੈ? ਇਹ ਸਿੱਧੀ ਭਰਤੀ ਉਹ ਹੁੰਦੀ ਹੈ ਜਿਹੜੇ ਟੀਚਰ ਪਹਿਲਾਂ ਹੀ ਸਰਕਾਰੀ ਸਕੂਲਾਂ ਵਿੱਚ ਕੱਚੇ ਤੌਰ ਤੇ ਲੱਗੇ ਹੋਏ ਹਨ। ਇਹ ਸਿੱਧੀ ਭਰਤੀ ਉਹਨਾਂ ਵਾਸਤੇ ਹੁੰਦੀ ਹੈ ਇਹ। ਤੇ ਇਸ ਵਿੱਚ ਸਿਰਫ ਉਹੀ ਕੈਂਡੀਡੇਟ ਅਪਲਾਈ ਕਰ ਸਕਦੇ ਨੇ ਜਿਹੜੇ ਪਹਿਲਾਂ ਸਰਕਾਰੀ ਸਕੂਲਾਂ ਵਿੱਚ ਪੜ੍ਹਾ ਰਹੇ ਨੇ ਜਾਂ ਜਿਨ੍ਹਾਂ ਕੋਲ ਕੋਈ ਤਜਰਬਾ ਗਾ ਸਰਕਾਰੀ ਸਕੂਲ ਦਾ। ਠੀਕ ਹੈ ਜੀ, ਇਹ ਉਹਨਾਂ ਵਾਸਤੇ ਆ। ਤੇ ਉਹਨਾਂ ਨੇ ਇਹ ਸਪੈਸ਼ਲ ਟੀਚਰ ਪ੍ਰਾਇਮਰੀ ਕੇਡਰ ਵਿੱਚ ਭਰਤੀ ਕਰਨੇ ਨੇ ਤਿੰਨ ਸੌ ਤਰਾਨਵੇਂ, ਤੇ ਜਿਨ੍ਹਾਂ ਵਿੱਚੋਂ ਵੂਮੈਨ ਵਾਸਤੇ ਇਹਨਾਂ ਨੇ ਇੱਕ ਸੌ ਤੇਤੀ ਰਿਜ਼ਰਵ ਰੱਖੀਆਂ ਨੇਗੀਆਂ। ਤੇ ਇੱਕ ਇਹ 'ਚ ਹੋਰ ਪੜ੍ਹੀ ਹੈ ਖਬਰ ਇਹ 'ਚ ਵੀ ਟੈਟ ਜ਼ਰੂਰੀ ਰੱਖਿਆ ਗਿਆ ਇਹ 'ਚ, ਭਾਵ ਜੇ ਅੱਗੇ ਵੀ ਪੋਸਟਾਂ ਜਿਹੜੀਆਂ ਆਉਣਗੀਆਂ ਸਪੈਸ਼ਲ ਐਜੂਕੇਸ਼ਨ ਵਾਸਤੇ ਤਾਂ ਉਹਨਾਂ ਵਾਸਤੇ ਵੀ ਟੈਟ ਲਾਜ਼ਮੀ ਹੋਏਗਾ। ਤਾਂ ਇੱਕ ਇਹ ਚੀਜ਼ ਜ਼ਰੂਰ ਦੇਖਣ ਨੂੰ ਆਈ ਹੈ ਵੀ ਟੈਟ ਦੀ ਸ਼ਰਤ ਜਿਹੜੀ ਉਹ ਲਾਜ਼ਮੀ ਆ, ਤੇ ਵੀ ਜਿਨ੍ਹਾਂ ਨੇ ਬੀਐਡ ਵਿੱਚ ਸਪੈਸ਼ਲ ਐਜੂਕੇਸ਼ਨ ਕੀਤੀ ਹੈ ਉਹਨਾਂ ਦਾ ਟੈਟ ਪਾਸ ਹੋਣਾ ਵੀ ਜ਼ਰੂਰੀ ਆ। ਤੇ ਇਹ ਸਿਰਫ ਪ੍ਰਾਇਮਰੀ ਟੀਚਰਾਂ ਵਾਸਤੇ ਸੀਗੀ, ਤੇ ਮਾਸਟਰ ਕੇਡਰ ਦੀ ਉਹ ਮਤਲਬ ਦਾ ਵੀ ਥੋੜ੍ਹੇ ਚਿਰ ਤੱਕ ਹੋਰ ਕੱਢ ਦੇਣਗੇ ਉਹ। ਤੇ ਇਹ ਫਿਲਹਾਲ ਪ੍ਰਾਇਮਰੀ ਟੀਚਰ ਲਈ ਸੀਗੀ। ਤੇ ਇਹਦਾ ਜਿਹੜਾ ਪੇ ਸਕੇਲ ਹੋਏਗਾ, ਬੇਸਿਕ ਪੇ ਹੋਏਗੀ, ਉਹ ਉਨੱਤੀ ਹਜ਼ਾਰ ਦੋ ਸੌ ਹੋਊਗਾ। ਤੇ ਇਹਦੇ ਵਾਸਤੇ ਜਲਦ ਹੀ ਜਿਹੜਾ ਭਰਤੀ ਡਾਇਰੈਕਟਰ ਹੈ ਉਹ ਇਹਨੂੰ ਪ੍ਰਕਾਸ਼ਿਤ ਕਰਨਗੇ, ਮਤਲਬ ਸੋਮਵਾਰ ਅਗਲੇ ਹਫਤੇ ਇਹ ਪ੍ਰਕਾਸ਼ਿਤ ਹੋ ਜਾਣਗੀਆਂ ਤੇ ਅਪਲਾਈ ਹੋਣਾ ਸ਼ੁਰੂ ਹੋ ਜਾਵੇਗਾ। ਠੀਕ ਹੈ ਜੀ, ਤਾਂ ਇਹ ਬਹੁਤ ਬਹੁਤ ਮੁਬਾਰਕਾਂ ਜਿਹੜੇ ਟੀਚਰਾਂ ਵਾਸਤੇ ਇਹ ਭਰਤੀ ਆਈ ਹੈਗੀ ਆ। ਤੇ ਬਾਕੀ ਵੀ ਆਸ ਹੈ ਵੀ ਬਹੁਤ ਜਲਦੀ ਭਰਤੀਆਂ ਹੁਣ ਖੁੱਲ੍ਹ ਗਈਆਂ, ਸਰਕਾਰ ਕੋਲੇ ਥੋੜ੍ਹਾ ਸਮਾਂ ਰਹਿ ਗਿਆ ਵੀ ਜਲਦੀ ਭਰਨੀਆਂ ਸ਼ੁਰੂ ਕਰਨਗੇ ਉਹ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਦੇ ਲਈ। ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ।